ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਡਰੋਲੀ ਨਿਵਾਸ ਸਮੇਂ ਸ਼੍ਰੀ ਦਮੋਦਰੀ ਜੀ ਦੀ ਕੁੱਖ ਤੋਂ ਕੱਤਕ ਦੀ ਪੂਰਨਮਾਸ਼ੀ ਅੱਧੀ ਰਾਤ ਸੰਮਤ 1670 ਵਿੱਚ ਗੁਰੂ ਜੀ ਦੇ ਘਰ ਸਾਹਿਬਜ਼ਾਦੇ ਦਾ ਜਨਮ ਹੋਇਆ। ਗੁਰੂ ਘਰ ਅਤੇ ਸਿੱਖ ਸੰਗਤਾਂ ਵਿੱਚ ਬੜੀਆਂ ਖੁਸ਼ੀਆਂ ਵਧਾਈਆਂ ਹੋਈਆਂ। ਸਵਾ ਮਹੀਨੇ ਉਪਰੰਤ ਇਸ ਆਪਣੇ ਜੇਠੇ ਬਾਲਕ ਦਾ ਨਾਮ ਗੁਰੂ ਜੀ ਨੇ ਗੁਰਦਿੱਤਾ ਰੱਖਿਆ। ਮਾਤਾ ਗੰਗਾ ਜੀ ਨੇ ਸਾਹਿਬਜ਼ਾਦੇ ਦੇ ਜਨਮ ਦੀਆਂ ਬਹੁਤ ਖੁਸ਼ੀਆਂ ਮਨਾਈਆਂ, ਜਾਚਕਾਂ ਨੂੰ ਪੁੰਨ ਦਾਨ ਕੀਤਾ। ਵਿਸਾਖੀ ਦਾ ਮੇਲਾ, ਜਦੋਂ ਚੇਤ ਦਾ ਮਹੀਨਾ ਬੀਤ ਗਿਆ, ਵਿਸਾਖੀ ਆ ਗਈ। ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਚਾਰੇ ਦਿਸ਼ਾ ਤੋਂ ਸੰਗਤਾਂ ਹੁੰਮ ਹੁਮਾ ਕੇ ਬਹੁਤ ਅਮੋਲਕ ਤੇ ਕੀਮਤੀ ਚੀਜ਼ਾਂ ਲੈ ਕੇ ਗੁਰੂ ਜੀ ਪਾਸ ਆਪਣੀਆਂ ਮਨੋਕਾਮਨਾ ਪੂਰਨ ਕਰਨ ਵਾਸਤੇ ਡਰੋਲੀ ਆਈਆਂ। ਗੁਰੂ ਜੀ ਨੇ ਸੰਗਤ ਦੀ ਬਹੁਤ ਗਿਣਤੀ ਵੇਖ ਕੇ ਇੱਕ ਵੱਡਾ ਸ਼ਮਿਆਨਾ ਲਵਾ ਕੇ ਉਹਦੇ ਹੇਠਾਂ ਆਪਣਾ ਦੀਵਾਨ ਸਜਾਇਆ। ਸਾਰਾ ਦਿਨ ਸੰਗਤਾਂ ਭੇਟਾ ਹਾਜ਼ਰ ਕਰਕੇ ਗੁਰੂ ਜੀ ਦੇ ਦਰਸ਼ਨ ਉਪਦੇਸ਼ ਲੈ ਕੇ ਨਿਹਾਲ ਕਿਰਤਾਰਥ ਹੁੰਦੀਆਂ ਰਹੀਆਂ। ਮੇਲੇ ਤੋਂ ਮੁੜ ਕੇ ਜਦ ਕੋਈ ਸੰਗਤਾਂ ਅੰਮ੍ਰਿਤਸਰ ਆਈਆਂ ਤਾਂ ਉਹਨਾਂ ਤੋਂ ਭਾਈ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਨੇ ਗੁਰੂ ਜੀ ਦੀ ਸੁੱਖ ਆਨੰਦ ਪੁੱਛੀ।
ਉਪਰੰਤ ਸਾਰੀ ਸੰਗਤ ਦੀ ਬੇਨਤੀ ਪ੍ਰਵਾਨ ਕਰਕੇ ਬਾਬਾ ਬੁੱਢਾ ਜੀ ਨੇ ਗੁਰੂ ਜੀ ਨੂੰ ਇੱਕ ਸਿੱਖ ਦੇ ਹੱਥ ਚਿੱਠੀ ਭੇਜੀ ਕਿ ਆਪ ਕਿਰਪਾ ਕਰਕੇ ਅੰਮ੍ਰਿਤਸਰ ਆਣ ਕੇ ਸੰਗਤਾਂ ਨੂੰ ਦਰਸ਼ਨ ਦਿਓ, ਸੰਗਤਾਂ ਬਹੁਤ ਵੈਰਾਗਵਾਨ ਹਨ। ਸਿੱਖ ਪਾਸੋਂ ਚਿੱਠੀ ਪੜ੍ਹ ਕੇ ਗੁਰੂ ਜੀ ਨੇ ਲਿਖਿਆ ਵੀ ਅਸੀਂ ਛੇਤੀ ਹੀ ਅੰਮ੍ਰਿਤਸਰ ਆ ਰਹੇ ਹਾਂ, ਜਦ ਤੱਕ ਕਿ ਅਸੀਂ ਅੰਮ੍ਰਿਤਸਰ ਨਹੀਂ ਪਹੁੰਚਦੇ ਤਦ ਤੱਕ ਤੁਸੀਂ ਮਿਲ ਕੇ ਪ੍ਰੇਮ ਨਾਲ ਗੁਰ ਸ਼ਬਦ ਪੜ੍ਹਿਆ ਕਰੋ, ਜੋ ਦੋਵਾਂ ਲੋਕਾਂ ਵਿੱਚ ਸਿੱਖਾਂ ਦੀ ਰੱਖਿਆ ਕਰਨ ਵਾਲੇ ਹਨ। ਜਦੋਂ ਇਹ ਚਿੱਠੀ ਗੁਰੂ ਜੀ ਦੀ ਅੰਮ੍ਰਿਤਸਰ ਸਿੱਖਾਂ ਨੇ ਪੜ੍ਹੀ ਸੁਣੀ, ਸਭ ਨੇ ਬੜੀਆਂ ਖੁਸ਼ੀਆਂ ਮਨਾਈਆਂ। ਭਾਈ ਬੁੱਢਾ ਜੀ ਨੇ ਗੁਰੂ ਜੀ ਦੇ ਹੁਕਮ ਦੀ ਪਾਲਣਾ ਕਰਨ ਵਾਸਤੇ ਸੰਧਿਆ ਸਮੇਂ ਸਾਰੇ ਸਿੱਖਾਂ ਨੂੰ ਨਾਲ ਲੈ ਕੇ ਅੰਮ੍ਰਿਤ ਸਰੋਵਰ ਦੇ ਚਫੇਰੇ ਬੜੇ ਪ੍ਰੇਮ ਨਾਲ ਚਾਰ ਘੜੀ ਰਾਤ ਗਈ ਤੱਕ ਸੰਗਤਾਂ ਦੀ ਜਲ ਤੇ ਪੱਖੇ ਦੀ ਸੇਵਾ ਨਾਲ ਸ਼ਬਦ ਬਾਣੀ ਪੜ੍ਹ ਕੇ ਸਮਾਪਤੀ ਉਪਰੰਤ ਅਰਦਾਸ ਕੀਤੀ ਕਿ ਗੁਰੂ ਜੀ ਸੱਚੇ ਪਾਤਸ਼ਾਹ ਆਣ ਕੇ ਸੰਗਤਾਂ ਨੂੰ ਦਰਸ਼ਨ ਦਿਓ। ਇਸ ਦਿਨ ਉਪਰੰਤ ਇਹੀ ਨਿਯਮ ਧਾਰਨ ਕਰਕੇ ਗੁਰੂ ਜੀ ਅੱਗੇ ਦਰਸ਼ਨ ਦੇਣ ਦੀ ਹਰ ਰੋਜ਼ ਅਰਦਾਸ ਕਰਦੇ ਹਾਂ। ਗੁਰੂ ਜੀ ਨੇ ਅੰਤਰਜਾਮੀ ਸਤਿਗੁਰੂ ਸਿੱਖਾਂ ਦੇ ਮਨ ਦੀ ਭਾਵਨਾ ਪ੍ਰੇਮ ਜਾਣ ਕੇ ਅੰਮ੍ਰਿਤਸਰ ਚੱਲਣ ਦੀ ਤਿਆਰੀ ਕਰ ਲਈ। ਰਸਤੇ ਵਿੱਚ ਨਗਰਾਂ ਪਿੰਡਾਂ ਦੀਆਂ ਸੰਗਤਾਂ ਨੂੰ ਆਪਣੇ ਦਰਸ਼ਨ ਉਪਦੇਸ਼ ਦੁਆਰਾ ਨਿਹਾਲ ਕਰਦੇ ਹੋਏ ਗੁਰੂ ਜੀ ਪੜਾਉ ਪੜਾਈ ਤਰਨ ਤਾਰਨ ਪਹੁੰਚ ਗਏ। ਇੱਕ ਰਾਤ ਦੇ ਦਿਨ ਤਰਨ ਤਾਰਨ ਵਿਸਰਾਮ ਕਰਕੇ ਗੁਰੂ ਜੀ ਅੰਮ੍ਰਿਤਸਰ ਆ ਗਏ। ਅੰਮ੍ਰਿਤਸਰ ਦੀਆਂ ਸੰਗਤਾਂ ਆਪ ਜੀ ਨੂੰ ਅੱਗੋਂ ਖੁਸ਼ੀਆਂ ਨਾਲ ਲੈਣ ਗਈਆਂ। ਅੰਮ੍ਰਿਤਸਰ ਪਹੁੰਚ ਕੇ ਗੁਰੂ ਜੀ ਨੇ ਸਾਹਿਬਜ਼ਾਦਾ ਗੁਰਦਿੱਤਾ ਜੀ ਨੂੰ ਹਰਿਮੰਦਰ ਸਾਹਿਬ ਮੱਥਾ ਟਿਕਾਇਆ, ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ। ਸ਼ਹਿਰ ਦੇ ਵਸਨੀਕਾਂ ਤੇ ਸਿੱਖ ਸੰਗਤਾਂ ਨੇ ਬੜੀਆਂ ਖੁਸ਼ੀਆਂ ਮਨਾਈਆਂ। ਕੁਝ ਦਿਨ ਉਪਰੰਤ ਗੁਰੂ ਜੀ ਨੇ ਆਪਣਾ ਸੈਨਿਕ ਸਮਾਨ ਅਤੇ ਯੋਧੇ ਜਿਹੜੇ ਨਾਨਕ ਮਤੇ ਨੂੰ ਜਾਣ ਲੱਗਿਆਂ ਕਰਤਾਰਪੁਰ ਛੱਡ ਗਏ ਸਨ, ਵਾਪਸ ਅੰਮ੍ਰਿਤਸਰ ਮੰਗਵਾ ਲਏ। ਪੈਂਦੇ ਖਾਂ ਜੋ ਖੁਰਾਕ ਖਾ ਕੇ ਅਤੇ ਸਰੀਰਕ ਵਰਜਿਸ਼ ਕਰਕੇ ਬਹੁਤ ਬਲਵਾਨ ਹੋ ਚੁੱਕਾ ਸੀ।
ਉਹਨੂੰ ਵੇਖ ਕੇ ਗੁਰੂ ਜੀ ਬਹੁਤ ਖੁਸ਼ ਹੋਏ। ਖਾਣ ਪੀਣ ਵਾਸਤੇ ਹੋਰ ਖੁੱਲ੍ਹੀ ਖੁਰਾਕ ਦੇਣ ਦੀ ਆਗਿਆ ਕਰ ਦਿੱਤੀ। ਅੰਮ੍ਰਿਤਸਰ ਗੁਰੂ ਜੀ ਦੇ ਸਰੋਵਰ ਸਵੇਰੇ ਸ਼ਾਮ ਦੋ ਵੇਲੇ ਦੀਵਾਨ ਸਜਦੇ। ਦੂਰ ਨੇੜੇ ਤੋਂ ਸਿੱਖ ਸੰਗਤਾਂ ਆਣ ਕੇ ਆਪ ਜੀ ਦੇ ਦਰਸ਼ਨ ਕਰਕੇ ਅਤੇ ਉਪਦੇਸ਼ ਲੈ ਕੇ ਆਪਣਾ ਜੀਵਨ ਸਫਲਾ ਕਰਦੇ। ਇੱਕ ਦਿਨ ਗੁਰੂ ਜੀ ਦੇ ਇੱਕ ਪ੍ਰੇਮੀ ਸਿੱਖ ਦਰਗਾਹੀ ਭੰਡਾਰੀਆ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ, ਕਈ ਸਿੱਖ ਗੁਰਬਾਣੀ ਦੇ ਸੰਬੰਧ ਵਿੱਚ ਚਰਚਾ ਕਰਕੇ ਆਪਸ ਵਿੱਚ ਲੜਦੇ ਝਗੜਦੇ ਅਤੇ ਆਪੋ ਆਪਣੀ ਗੱਲ ਉੱਤੇ ਅੜੇ ਰਹਿੰਦੇ ਨੇ ਕਿ ਮੈਂ ਹੀ ਠੀਕ ਹਾਂ, ਇਹਦਾ ਉਪਾਅ ਦੱਸੋ।